ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਅੰਮ੍ਰਿਤਮਈ ਪੰਜਾਂ ਬਾਣੀਆਂ ਦੇ ਨਿਤਨੇਮ ਦੀ ਸੰਪੂਰਨਤਾ ਹੋਈ। ਸੋ ਆਓ ਅੰਮ੍ਰਿਤ ਵੇਲੇ ਦੇ ਪਾਵਨ ਹੁਕਮਾਂ ਦੀ ਵਿਚਾਰ ਕਰੀਏ। ਅੱਜ ਦੇ ਪਾਵਨ ਹੁਕਮ ਸੋਰਠ ਰਾਗ ਦੀ ਵਾਰ ਦੇ ਅੰਦਰ ਦੋ ਸ਼ਲੋਕ ਅਤੇ ਇੱਕ ਪੌੜੀ। ਦੋਵੇਂ ਸ਼ਲੋਕ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਉਚਾਰਨ ਕੀਤੇ ਹੋਏ ਹਨ ਤੇ ਪੌੜੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਹੈ। ਆਓ ਜੋ ਪਹਿਲਾ ਸ਼ਲੋਕ ਹੈ ਉਸ ਪਾਵਨ ਸ਼ਲੋਕ ਦੇ ਸੋ ਅੱਖਰੀ ਅਰਥ ਕਰੀਏ, ਵਿਆਖਿਆ ਕਰੀਏ ਜੀ। ਸਤਿਗੁਰੂ ਜੀ ਆਰੰਭ ਦੇ ਵਿੱਚ ਹੀ ਜ਼ਿਕਰ ਕਰਦੇ ਨੇ, ਮਾਇਆ ਮਮਤਾ ਮੋਹਣੀ ਜਿਨ ਵਿਣ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸੱਚ ਨਾਮ ਚਿਤ ਲਾਇਆ। ਮਾਇਆ ਇਹ ਜਗਤ ਦੇ ਵਿੱਚ ਤਿੰਨ ਪ੍ਰਕਾਰ ਦੇ ਨਾਲ ਵਿਚਰਦੀ ਹੈ। ਹਰ ਇੱਕ ਮਨੁੱਖ ਇਸ ਮਾਇਆ ਤੋਂ ਪ੍ਰਭਾਵਿਤ ਹੈ। ਸਤਿਗੁਰਾਂ ਨੇ ਆਨੰਦ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ ਜ਼ਿਕਰ ਕਰ ਦਿੱਤਾ ਕਿ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ। ਜਿਵੇਂ ਪੇਟ ਦੇ ਅੰਦਰ ਜਠਰ ਅਗਨੀ ਹੈ, ਉਸੇ ਤਰ੍ਹਾਂ ਬਾਹਰ ਮਾਇਆ। ਜਿਵੇਂ ਮਾਤਾ ਦੇ ਗਰਭ ਦੇ ਅੰਦਰ ਬੱਚੇ ਦੀ ਰੱਖਿਆ ਕੀਤੀ ਅਕਾਲ ਪੁਰਖ ਵਾਹਿਗੁਰੂ ਨੇ, ਕਿਉਂਕਿ ਬੱਚੇ ਦੀ ਲਿਵ ਉਸ ਸਮੇਂ ਗਰਭ ਦੇ ਦੌਰਾਨ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀ ਹੋਈ ਸੀ। ਜਠਰ ਅਗਨੀ ਦੇ ਵਿੱਚ ਵੀ ਉੱਥੇ ਰੱਖਿਆ ਕੀਤੀ ਗਈ। ਇਸੇ ਤਰ੍ਹਾਂ ਜੇਕਰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ, ਉਸ ਨਾਮ ਨਾਲ ਲਿਵ ਇੱਥੇ ਵੀ ਇਸ ਜਗਤ ਦੇ ਵਿੱਚ ਵੀ ਜੁੜ ਜਾਵੇ, ਤਾਂ ਇੱਥੇ ਵੀ ਮਾਇਆ ਤੋਂ ਰੱਖਿਆ ਅਕਾਲ ਪੁਰਖ ਵਾਹਿਗੁਰੂ ਵੱਲੋਂ ਕੀਤੀ ਜਾਵੇਗੀ। ਮਾਇਆ ਦੇ ਤਿੰਨ ਰੂਪ ਵਿਦਵਾਨਾਂ ਨੇ ਮੰਨੇ ਨੇ, ਜੜ, ਚੇਤਨ ਤੇ ਅਗਿਆਨ। ਜੜ ਮਾਇਆ ਜਿਹੜੀ ਹੈ, ਇਸ ਨੂੰ ਅਸੀਂ ਕਹਿ ਲਈਏ ਜਿਵੇਂ ਰੁਪਇਆ, ਪੈਸਾ, ਡਾਲਰ, ਪਾਉਂਡ, ਜ਼ਮੀਨ, ਜਾਇਦਾਦ, ਇਹ ਜੋ ਸਭ ਕੁਝ ਹੈ। ਇਸੇ ਤਰ੍ਹਾਂ ਚੇਤਨ ਮਾਇਆ ਵੀ ਹੈ। ਚੇਤਨ ਰੂਪ ਹੈ ਜਿਨ੍ਹਾਂ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਚੇਤਨਤਾ ਹੈ, ਜਿਵੇਂ ਮਨੁੱਖ ਹੈ, ਪਸ਼ੂ ਪੰਛੀ ਹਨ। ਇਸੇ ਕਰਕੇ ਮਨੁੱਖ ਦਾ ਪਰਿਵਾਰ ਹੈ ਆਪਣਾ, ਤੇ ਬੱਚੇ, ਧੀਆਂ, ਪੁੱਤਰ, ਇਹ ਵੀ ਮਾਇਆ ਦਾ ਰੂਪ ਨੇ। ਪਰ ਮਾਇਆ ਵਰਤਦੀ ਕਿਵੇਂ ਹੈ? ਜਦੋਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਭੁੱਲ ਜਾਵੇ, ਜਾਂ ਜੜ ਤੇ ਜਾਂ ਫਿਰ ਚੇਤਨ ਦੇ ਵਿੱਚ ਸੁਰਤੀ ਚਲੇ ਜਾਵੇ ਨਾ, ਉਹਨਾਂ ਵਾਸਤੇ ਹੀ ਆਪਣਾ ਜੀਵਨ ਮਨੁੱਖ ਸਮਝ ਲਵੇ, ਮੇਰਾ ਜੀਵਨ ਉਹਨਾਂ ਵਾਸਤੇ ਹੀ ਹੈ, ਫਿਰ ਸਮਝ ਲਓ ਕਿ ਮਾਇਆ ਵਰਤ ਗਈ। ਜਦੋਂ ਇਹ ਦਾਤਾਂ ਅਕਾਲ ਪੁਰਖ ਵਾਹਿਗੁਰੂ ਦੀਆਂ ਸਮਝੀਆਂ ਜਾਂਦੀਆਂ ਨੇ, ਭਾਵੇਂ ਧਨ ਦੌਲਤ ਹੈ, ਭਾਵੇਂ ਧੀਆਂ ਪੁੱਤਰ, ਜ਼ਮੀਨ ਜਾਇਦਾਦ, ਇਸ ਨੂੰ ਜਦੋਂ ਵਰਤਿਆ ਜਾਂਦਾ ਤੇ ਸੱਚੇ ਨਾਮ ਦੇ ਨਾਲ ਚਿੱਤ ਜੋੜਿਆ ਜਾਂਦਾ, ਉਸ ਨੂੰ ਅਸੀਂ ਮਾਇਆ ਵਰਤ ਗਈ ਨਹੀਂ ਕਹਾਂਗੇ। ਹੁਣ ਮਾਇਆ ਸਾਡੇ ਸਾਹਮਣੇ ਜੇਕਰ ਡੈਫੀਨੇਸ਼ਨ ਤੇ ਅਸੀਂ ਤਾਂ ਪਰਿਭਾਸ਼ਾ ਇਹੀ ਕਰਾਂਗੇ, ਭਾਈ ਮਾਇਆ ਧਾਰੀ ਮਨੁੱਖ ਉਹ ਹੈ ਜਿਹਦੇ ਪਾਸ ਬਹੁਤੀ ਮਾਇਆ, ਅਸੀਂ ਤਾਂ ਇੰਜ ਕਹਾਂਗੇ। ਇਹ ਜ਼ਰੂਰੀ ਨਹੀਂ ਕਿ ਜਿਹਦੇ ਪਾਸ ਬਹੁਤੀ ਮਾਇਆ ਉਹ ਮਾਇਆ ਦੇ ਵਿੱਚ ਫਸਿਆ ਹੀ ਹੋਇਆ, ਉਹ ਮਾਇਆ ਧਾਰੀ ਹੀ ਹੈ। ਮਾਇਆ ਧਾਰੀ ਉਸ ਨੂੰ ਕਹਾਂਗੇ ਜਿਹੜੇ ਮਨੁੱਖ ਦੇ ਚੇਤਨਤਾ ਦੇ ਵਿੱਚ ਜਾਂ ਯਾਦ ਦੇ ਵਿੱਚ ਮਾਇਆ ਹੀ ਬੈਠੀ ਹੈ। ਭਾਵੇਂ ਉਹ ਅੱਤ ਦਰਜੇ ਦਾ ਗਰੀਬ ਹੈ, ਜੇ ਉਹਦੇ ਚੇਤਨਤਾ ਦੇ ਵਿੱਚ ਮਾਇਆ ਬੈਠੀ ਹੈ ਤੇ ਅਸੀਂ ਕਹਾਂਗੇ ਮਾਇਆ ਧਾਰੀ ਹੈ, ਮਾਇਆ ਵਰਤ ਗਈ ਤੇ ਮਾਇਆ ਨੇ ਹੁਕਮ ਵਰਤਾ ਦਿੱਤਾ। ਇਹਦੇ ਉਲਟ ਭਾਵੇਂ ਮਨੁੱਖ ਕਰੋੜਾਂ ਪਤੀ ਹੈ, ਅਰਬਾਂ ਪਤੀ ਹੈ, ਜੇ ਅਕਾਲ ਪੁਰਖ ਵਾਹਿਗੁਰੂ ਨੇ ਸੋਹਣਾ ਮਕਾਨ ਦਿੱਤਾ, ਸੋਹਣੀ ਗੱਡੀ ਦਿੱਤੀ ਹੈ, ਤੇ ਜੇ ਅੰਮ੍ਰਿਤ ਵੇਲੇ ਉਸੇ ਗੱਡੀ ਵਿੱਚ ਬੈਠ ਕੇ ਗੁਰੂ ਘਰ ਪਹੁੰਚਦਾ ਹੈ, ਸੋ ਸਤ ਸੰਗਤ ਦੀਆਂ ਘੜੀਆਂ ਨਸੀਬ ਹੁੰਦੀਆਂ ਨੇ ਉਸੇ ਗੱਡੀ ਦੇ ਕਰਕੇ, ਤੇ ਫਿਰ ਇਹਨੂੰ ਅਸੀਂ ਇਹ ਨਹੀਂ ਕਹਾਂਗੇ ਕਿ ਮਾਇਆ ਵਰਤ ਗਈ। ਜੇ ਅਕਾਲ ਪੁਰਖ ਵਾਹਿਗੁਰੂ ਨੇ ਸੋਹਣਾ ਮਕਾਨ ਦਿੱਤਾ, ਉਸ ਮਕਾਨ ਦੇ ਵਿੱਚ ਬੈਠ ਕੇ ਪੰਜਾਂ ਬਾਣੀਆਂ ਦਾ ਨਿਤਨੇਮ ਕੀਤਾ ਜਾ ਰਿਹਾ ਜਾਂ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਪਾਠ ਪ੍ਰੇਮ ਦੇ ਨਾਲ ਕੀਤਾ ਜਾ ਰਿਹਾ ਨਾ, ਤੇ ਫਿਰ ਤਾਂ ਸ਼ੁਕਰਾਨੇ ਵਿੱਚ ਜੁੜ ਗਿਆ ਉਹ ਮਨੁੱਖ। ਉਹ ਤਾਂ ਮਾਇਆ ਤੋਂ ਸਗੋਂ ਆਜ਼ਾਦ ਹੋਣ ਦੀ ਕੋਸ਼ਿਸ਼ ਕਰ ਰਿਹਾ, ਉਹਦੀ ਤਾਂ ਲਿਵ ਜੁੜ ਰਹੀ ਹੈ ਪਰਮਾਤਮਾ ਦੇ ਨਾਲ। ਮਾਇਆ ਧਾਰੀ ਅਸੀਂ ਉਸ ਨੂੰ ਹੀ ਕਹਾਂਗੇ ਜਿਹਦੀ ਚੇਤਨਤਾ ਦੇ ਵਿੱਚ, ਜਿਹਦੀ ਯਾਦ ਵਿੱਚ ਹਮੇਸ਼ਾ ਮਾਇਆ ਹੀ ਮਾਇਆ ਹੈ। ਜਿਹੜਾ ਉੱਠਦੇ, ਬੈਠਦੇ, ਸੌਂਦੇ ਹੋਏ, ਜਾਗਦੇ ਹੋਏ, ਭਾਵ ਹਰ ਸਮੇਂ ਮਾਇਆ ਬਾਰੇ ਹੀ ਸੋਚੀ ਜਾਂਦਾ, ਹਰ ਸਮੇਂ ਮਾਇਆ ਮਾਇਆ, ਜਾਂ ਚੇਤਨਤਾ ਬਾਰੇ ਤਾਂ ਜੜ ਬਾਰੇ। ਤੇ ਸਤਿਗੁਰੂ ਜੀ ਫਰਮਾਨ ਕਰਦੇ ਨੇ, ਮਾਇਆ ਮਮਤਾ ਮੋਹਣੀ। ਮਾਇਆ ਦੀ ਜਿਹੜੀ ਅਪਣੱਤ ਹੈ, ਇਹ ਮਨ ਨੂੰ ਮੋਹਣ ਵਾਲੀ ਹੈ। ਤੇ ਜਿਨ ਬਿਨ ਦੰਤਾਂ ਜਗ ਖਾਇਆ, ਇਸ ਮਾਇਆ ਨੇ ਬਿਨਾਂ ਹੀ ਦੰਦਾਂ ਤੋਂ ਸਾਰੇ ਜਗਤ ਨੂੰ ਖਾ ਲਿਆ।
ਸਾਰੀ ਜਗਤ ਨੂੰ ਨਿਗਲ ਲਿਆ, ਅਜਿਹੀ ਹੈ ਮਾਇਆ। ਇਹ ਜਿਹੜੇ ਵੀ ਮਨੁੱਖ ਇਹਦੇ ਅਧੀਨ ਆਉਂਦੇ ਨੇ, ਬਸ ਉਹਨਾਂ ਨੂੰ ਮੋਹਿਤ ਕਰ ਲੈਂਦੀ ਹੈ ਮਾਇਆ। ਮਨ ਮੁਖ ਖਾਧੇ ਗੁਰਮੁਖ ਉਬਰੇ। ਮਨ ਮੁਖ ਤਾਂ ਖਾਧੇ ਗਏ ਜਿਹੜੇ ਮਨ ਦੇ ਮਗਰ ਲੱਗੇ, ਜਿਨ੍ਹਾਂ ਨੇ ਮਨ ਦੀ ਮਰਜ਼ੀ ਹੀ ਕੀਤੀ, ਉਹ ਨਹੀਂ ਬਚ ਸਕੇ ਇਸ ਮਾਇਆ ਤੋਂ, ਉਹ ਇਹਦੇ ਅਧੀਨ ਹੀ ਰਹੇ। ਤੇ ਸਤਿਗੁਰੂ ਜੀ ਫਿਰ ਬਚੇ ਕੌਣ? ਕਿਹੜੇ ਇਸ ਮਾਇਆ ਦੇ ਪ੍ਰਭਾਵ ਤੋਂ ਬਚ ਸਕਦੇ ਨੇ? ਸਤਿਗੁਰੂ ਜੀ ਆਖਦੇ ਨੇ ਗੁਰਮੁਖ ਉਬਰੇ, ਜਿਹੜੇ ਗੁਰਮੁਖ ਜਨ ਨੇ, ਜਿਹੜੇ ਗੁਰੂ ਦੇ ਵੱਲ ਜਿਨ੍ਹਾਂ ਦਾ ਮੁਖ ਹੈ, ਜਿਨ੍ਹਾਂ ਨੇ ਗੁਰੂ ਦੀ ਸਿੱਖਿਆ ਨੂੰ ਵੀ ਪਹਿਲ ਦਿੱਤੀ ਹੈ, ਗੁਰੂ ਦੇ ਸਿਧਾਂਤ ਨੂੰ ਪਹਿਲ ਦਿੱਤੀ ਹੈ, ਉਹ ਮਨੁੱਖ ਗੁਰੂ ਦੇ ਦੱਸੇ ਹੋਏ ਹੁਕਮ ਅਨੁਸਾਰ ਚੱਲ ਕੇ ਇਸ ਮਾਇਆ ਦੇ ਪ੍ਰਭਾਵ ਤੋਂ ਬਚ ਗਏ, ਮਾਇਆ ਦੇ ਅਧੀਨ ਨਹੀਂ ਹੋਏ ਉਹ। ਤੇ ਜਿਨੀ ਸੱਚ ਨਾਮ ਚਿੱਤ ਲਾਇਆ, ਜਿਨ੍ਹਾਂ ਨੇ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਸੱਚੇ ਨਾਮ ਦੇ ਵਿੱਚ ਆਪਣਾ ਚਿੱਤ ਲਾ ਲਿਆ, ਤੇ ਹੁਣ ਮਾਇਆ ਦੇ ਵੱਲੋਂ ਚਿੱਤ ਹਟਾ ਲਿਆ, ਸੱਚੇ ਨਾਮ ਦੇ ਵਿੱਚ ਚਿੱਤ ਲਾ ਲਿਆ, ਭਾਈ ਉਹ ਮਾਇਆ ਤੋਂ ਬਚ ਗਏ। ਬਿਨ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਨਾਮ ਤੋਂ ਬਿਨਾਂ ਜਗਤ ਇੰਜ ਹੈ ਜਿਵੇਂ ਕਮਲਾ ਫਿਰੈ, ਜਿਵੇਂ ਕੋਈ ਪਾਗਲ ਮਨੁੱਖ ਫਿਰਦਾ ਹੋਵੇ। ਉਹ ਮਨੁੱਖ ਜਿਹਨੂੰ ਸੋਝੀ ਹੀ ਕੋਈ ਨਹੀਂ, ਨਾ ਉਹਨੂੰ ਖਾਣ ਦਾ ਪਤਾ, ਨਾ ਪੀਣ ਦਾ ਪਤਾ, ਨਾ ਪਹਿਨਣ ਦਾ ਪਤਾ, ਨਾ ਗੱਲਬਾਤ ਕਰਨ ਦਾ ਸਲੀਕਾ ਆਉਂਦਾ ਉਸਨੂੰ। ਜਿਹਦਾ ਮਾਈਂਡ ਹੀ ਕੰਮ ਨਹੀਂ ਕਰ ਰਿਹਾ, ਜਿਹਦਾ ਮਨ ਕੰਮ ਹੀ ਨਹੀਂ ਕਰ ਰਿਹਾ, ਜਿਹਨੂੰ ਅਸੀਂ ਕਮਲਾ ਕਹਿ ਦਿੰਦੇ ਹਾਂ, ਪਾਗਲ ਕਹਿ ਦਿੰਦੇ ਹਾਂ। ਪਾਤਸ਼ਾਹ ਗੁਰਦੇਵ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ, ਜਿਹੜੇ ਨਾਮ ਦੇ ਨਾਲੋਂ ਭਾਈ ਟੁੱਟੇ ਹੋਏ ਨੇ, ਜਿਨ੍ਹਾਂ ਦੀ ਲਿਵ ਅਜੇ ਤੱਕ ਨਾਮ ਨਾਲ ਨਹੀਂ ਜੁੜੀ, ਜਿਨ੍ਹਾਂ ਨੇ ਨਾਮ ਦਾ ਓਟ ਆਸਰਾ ਨਹੀਂ ਤੱਕਿਆ ਨਾ, ਉਹ ਇੰਜ ਸਮਝ ਲਓ ਕਿ ਇਸ ਜਗਤ ਦੇ ਵਿੱਚ ਉਹ ਪਾਗਲਾਂ ਦੀ ਨਿਆਈਂ ਫਿਰ ਰਹੇ ਨੇ। ਜਿਵੇਂ ਪਾਗਲ ਮਨੁੱਖ ਨੂੰ ਖਾਣ ਪੀਣ ਦਾ, ਪਹਿਨਣ ਦਾ ਪਤਾ ਨਹੀਂ ਹੁੰਦਾ ਹੈ, ਇਸੇ ਤਰ੍ਹਾਂ ਉਸ ਮਨੁੱਖ ਨੂੰ ਜਿਹੜਾ ਨਾਮ ਦੇ ਨਾਲ ਟੁੱਟਿਆ ਹੋਇਆ, ਜੀਵਨ ਜਿਉਣ ਦੀ ਜਾਂਚ ਉਸ ਨੂੰ ਵੀ ਨਹੀਂ ਆਉਂਦੀ। ਉਹ ਵੀ ਕੰਮ ਕੁਝ ਹੋਰ ਕਰਨ ਵਾਸਤੇ ਇੱਥੇ ਆਇਆ, ਕੰਮ ਤਾਂ ਅਕਾਲ ਪੁਰਖ ਵਾਹਿਗੁਰੂ ਨਾਲ ਲਿਵ ਜੋੜ ਕੇ ਉਸ ਵਿੱਚ ਅਭੇਦ ਹੋਣ ਵਾਸਤੇ ਆਏ ਆ, ਪਰ ਉਹ ਇਸ ਢੰਗ ਨੂੰ, ਇਸ ਜੁਗਤੀ ਨੂੰ ਜਾਣਦੇ ਹੀ ਨਹੀਂ। ਉਹਨਾਂ ਨੇ ਤਾਂ ਇਹ ਜੱਗ ਮਿੱਠਾ ਅਗਲਾ ਕਿਸ ਡਿਠਾ, ਇਹ ਸਿਧਾਂਤ ਅਪਣਾ ਲਿਆ ਕਿ ਭਾਈ ਇਹ ਜਗਤ ਹੀ ਸਭ ਕੁਝ ਹੈ, ਖਾਓ ਪੀਓ ਤੇ ਐਸ਼ ਕਰੋ। ਤੇ ਪਾਤਸ਼ਾਹ ਜੀ ਆਖਦੇ ਨੇ, ਬਿਨ ਨਾਵੈ, ਨਾਮ ਤੋਂ ਬਿਨਾਂ, ਜਗ ਕਮਲਾ ਫਿਰੈ। ਭਾਈ ਇਹ ਸਾਰਾ ਜਗਤ ਕਮਲਿਆਂ ਦੀ ਨਿਆਈਂ, ਪਾਗਲਾਂ ਦੇ ਨਿਆਈਂ ਫਿਰਦੇ ਆ, ਜਿਹੜੇ ਨਾਮ ਦੇ ਨਾਲ ਨਹੀਂ ਜੁੜੇ ਹੋਏ। ਗੁਰਮੁਖ ਨਦਰੀ ਆਇਆ।
ਪਰ ਗੁਰਮੁਖਾਂ ਨੂੰ ਗੁਰੂ ਦੁਆਰਾ ਮਾਇਆ ਦਾ ਦ੍ਰਿਸ਼ ਨਜ਼ਰੀ ਆਇਆ, ਭਾਵ ਦਿਸਿਆ ਕਿ ਮਾਇਆ ਕੀ ਕੁਝ ਕਰਦੀ ਹੈ, ਗੁਰਮੁਖਾਂ ਦੇ ਨਜ਼ਰ ਦੇ ਵਿੱਚ ਆ ਗਿਆ ਹੈ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਜਿਹੜੇ ਮਨਮੁਖ ਨਾਮ ਦੇ ਨਾਲੋਂ ਟੁੱਟੇ ਹੋਏ, ਉਹਨਾਂ ਨੇ ਇਸ ਜਗਤ ਦੇ ਵਿੱਚ ਧੰਦਾ ਕਰਦਿਆਂ ਹੀ ਆਪਣਾ ਇਹ ਅਮੋਲਕ ਜਨਮ, ਇਹ ਦੁਰਲੱਭ ਦੇਹੀ ਇਹ ਗਵਾ ਲਈ, ਜਿਹਦੀ ਕੀਮਤ ਨਹੀਂ ਪਾਈ ਜਾ ਸਕਦੀ। ਇਹ ਦੇਹੀ ਜਿਹਨੂੰ ਦੇਵੀ ਦੇਵਤੇ ਵੀ ਲੋਚਦੇ ਨੇ, ਇਹ ਐਵੇਂ ਵਿਅਰਥ ਗਵਾ ਲਈ। ਸੁਖ ਦਾਤਾ ਮਨ ਨਾ ਵਸਾਇਆ, ਸਗੋਂ ਉਹ ਸੁੱਖਾਂ ਦਾ ਦਾਤਾ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਉਸ ਨੂੰ ਮਨ ਵਿੱਚ ਨਹੀਂ ਵਸਾਇਆ, ਸਗੋਂ ਇਹ ਧੰਦਾ ਕਰਦਿਆਂ ਹੀ, ਪਰਿਵਾਰ ਨੂੰ ਪਾਲਦਿਆਂ ਹੀ ਇਸੇ ਤਰ੍ਹਾਂ ਸਾਰੀ ਉਮਰ ਜਿਹੜੀ ਉਹਨਾਂ ਨੇ ਗੁਜ਼ਾਰ ਦਿੱਤੀ। ਗੁਰਮੁਖੋ, ਇਹ ਜਿਹੜੇ ਕੰਮ ਕਾਜ ਨੇ ਨਾ, ਅੱਗੇ ਵੀ ਕਈ ਵਾਰ ਵਿਚਾਰ ਹੋਈ ਹੈ, ਪਸ਼ੂ ਪੰਛੀ ਜਾਨਵਰ ਉਹ ਵੀ ਸਭ ਕੁਝ ਕਰਦੇ ਨੇ, ਆਪਣੇ ਧੀਆਂ ਪੁੱਤਰਾਂ ਨੂੰ, ਆਪਣੇ ਬੱਚਿਆਂ ਨੂੰ ਪਾਲਦੇ ਨੇ, ਆਪਣੀ ਜਾਨ ਨਾਲੋਂ ਵਧੇਰੇ ਪਿਆਰ ਕਰਦੇ ਨੇ। ਉਹਨਾਂ ਨੂੰ ਦੇਖੋ ਪੰਛੀ ਕਿਵੇਂ ਚੋਗਾ ਚੁਗ ਕੇ ਲਿਆ ਕੇ ਦਿੰਦੇ ਨੇ, ਉਹਨਾਂ ਵਾਸਤੇ ਮਕਾਨਾਂ ਦਾ ਪ੍ਰਬੰਧ ਕਰਦੇ ਨੇ, ਬੜੇ ਸੋਹਣੇ ਸੋਹਣੇ ਆਲ੍ਹਣੇ ਪਾਏ ਜਾਂਦੇ ਨੇ। ਇਹ ਤਾਂ ਪਸ਼ੂ ਪੰਛੀ ਵੀ ਕਰਦੇ ਨੇ, ਪਰ ਮਨੁੱਖ ਨੂੰ ਚੇਤਨਤਾ ਬਖਸ਼ੀ ਹੈ। ਮਨੁੱਖ ਨੇ ਇਹ ਕੰਮ ਕਰਦੇ ਕਰਦੇ ਗੁਰੂ ਸਾਹਿਬ ਤੋਂ ਸਿੱਖਿਆ ਲੈ ਕੇ ਸੱਚੇ ਨਾਮ ਦੇ ਵਿੱਚ ਚਿੱਤ ਜੋੜਨਾ, ਤੇ ਚਿੱਤ ਜੋੜ ਕੇ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ, ਰਜ਼ਾ ਦੇ ਵਿੱਚ ਚੱਲ ਕੇ 84 ਲੱਖ ਦੀ ਕੈਦ ਦੇ ਵਿੱਚੋਂ ਆਜ਼ਾਦ ਹੋਣਾ, ਪਰਮਾਤਮਾ ਵਿੱਚ ਅਭੇਦ ਹੋਣਾ ਹੈ। ਨਾਨਕ ਨਾਮ ਤਿੰਨਾ ਕੋ ਮਿਲਿਆ, ਜਿਨ ਕੋ ਧੁਰ ਲਿਖ ਪਾਇਆ। ਭਾਈ ਇਹ ਪ੍ਰਮਾਤਮਾ ਦਾ ਨਾਮ ਉਹਨਾਂ ਨੂੰ ਮਿਲਿਆ, ਉਹਨਾਂ ਨੂੰ ਪ੍ਰਾਪਤ ਹੋਇਆ ਗੁਰੂ ਦੁਆਰਾ, ਜਿਨ ਕੋ ਧੁਰ ਲਿਖ ਪਾਇਆ, ਜਿਨ੍ਹਾਂ ਨੂੰ ਧੁਰ ਦਰਗਾਹ ਤੋਂ ਪ੍ਰਮਾਤਮਾ ਨੇ ਭਾਗਾਂ ਵਿੱਚ ਲਿਖ ਕੇ ਭੇਜਿਆ, ਇਹ ਉਹਨਾਂ ਦੇ ਹਿੱਸੇ ਹੀ ਆਇਆ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਲਿਖ ਕੇ ਭੇਜਿਆ। ਸਤ ਸੰਗਤ ਦੀਆਂ ਘੜੀਆਂ, ਉਹੀ ਗੁਰੂ ਚਰਨਾਂ ਵਿੱਚ ਆ ਕੇ ਜੁੜਦੇ ਨੇ, ਉਹੀ ਸਤਿਗੁਰਾਂ ਦੀ ਗੋਦ ਦਾ ਨਿੱਘ ਮਾਣਦੇ ਨੇ, ਉਹੀ ਸੱਚੇ ਨਾਮ ਦੇ ਨਾਲ ਚਿੱਤ ਜੋੜਦੇ ਨੇ। ਉਹ ਵੱਡੇ ਭਾਗਾਂ ਵਾਲੇ ਨੇ। ਸਤਿਗੁਰੂ ਜੀ ਆਖਦੇ ਨੇ, ਸੋ ਬਿਨ ਭਾਗਾਂ ਸਤ ਸੰਗ ਨਾ ਲੱਭੈ। ਇਹ ਭਾਗਾਂ ਤੋਂ ਬਿਨਾਂ ਸਤ ਸੰਗਤ ਦੀਆਂ ਘੜੀਆਂ ਨਸੀਬ ਨਹੀਂ ਹੁੰਦੀਆਂ। ਜੇ ਗੁਰੂ ਦਰਬਾਰ ਦੇ ਵਿੱਚ ਅਸੀਂ ਸੱਜ ਕੇ ਬੈਠੇ ਹਾਂ, ਗੁਰੂ ਸਾਹਿਬ ਦੀ ਬਾਣੀ ਕੀਰਤਨ ਸੁਣ ਰਹੇ ਹਾਂ, ਕਥਾ ਸੁਣ ਰਹੇ ਹਾਂ, ਤਾਂ ਵੱਡੇ ਭਾਗ ਜਾਣੋ। ਇਹ ਸਤਿਗੁਰਾਂ ਦੀ ਦਇਆ ਹੈ ਸਾਡੇ ਤੇ, ਕਿਰਪਾ ਹੈ ਸਤਿਗੁਰਾਂ ਦੀ, ਤਾਂ ਗੁਰੂ ਚਰਨਾਂ ਵਿੱਚ ਆ ਕੇ ਜੁੜ ਕੇ ਬੈਠਦੇ ਹਾਂ। ਸੋ ਸਤਿਗੁਰਾਂ ਨੇ ਕਿਰਪਾ ਕੀਤੀ, ਪਹਿਲੇ ਸ਼ਲੋਕ ਦੇ ਅੰਦਰ ਮਾਇਆ ਦੇ ਬਾਰੇ ਜ਼ਿਕਰ ਕੀਤਾ ਹੈ। ਮਾਇਆ ਦੀ ਅਪਣੱਤ ਮਨ ਨੂੰ ਮੋਹ ਲੈਣ ਵਾਲੀ ਹੈ। ਤੇ ਸਾਰੇ ਜਗਤ ਨੂੰ ਇਸ ਮਾਇਆ ਨੇ ਭਾਈ ਬਿਨਾਂ ਹੀ ਦੰਦਾਂ ਤੋਂ ਜਗਤ ਨੂੰ ਚਬਾ ਚਬਾ ਕੇ ਇਸੇ ਤਰ੍ਹਾਂ ਖਾ ਲਿਆ, ਨਿਗਲ ਲਿਆ ਸਾਰੇ ਜਗਤ ਨੂੰ। ਪਰ ਜਿਹੜੇ ਗੁਰਮੁਖ ਜਨ ਨੇ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਸਿੱਖਿਆ ਅਨੁਸਾਰ ਜੀਵਨ ਜਿਉਇਆ ਤੇ ਸੱਚੇ ਨਾਮ ਦੇ ਵਿੱਚ ਚਿੱਤ ਜੋੜਿਆ, ਉਹ ਇਸ ਮਾਇਆ ਤੋਂ ਬਚ ਗਏ, ਇਹ ਤੋਂ ਉੱਭਰ ਗਏ। ਜੋ ਸਤਿਗੁਰਾਂ ਦੇ ਪਾਵਨ ਨਾਮ ਨੂੰ ਹਿਰਦੇ ਵਿੱਚ ਵਸਾਉਣਗੇ, ਲੋਕ ਸੁਖੀਏ ਪਰਲੋਕ ਸੁਹੇਲੇ ਦੀ ਬਖਸ਼ਿਸ਼ ਹੋਵੇਗੀ। ਭੁੱਲ ਚੁੱਕ ਦੀ ਮੁਆਫੀ। ਆਓ 6 ਪੌੜੀਆਂ ਆਨੰਦ ਸਾਹਿਬ ਪੜ੍ਹ ਕੇ ਅਰਦਾਸ ਬੇਨਤੀ ਵਿੱਚ ਸ਼ਾਮਲ ਹੋਈਏ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਹੇ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰਿਓ ਕਰੇ ਤੇਰਾ ਕਾਰਜ ਸਭ ਸਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ। ਜਿਸ ਦੇਹ ਸੋ ਪਾਵੈ, ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਇਹ ਵਡਿਆਈਆ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਕੋ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਨਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ।